ਬਾਈ ਇਹ ਤੁਸੀਂ ਮਾਛਲ ਦੇ ਡਰਾਈਵਰ ਹੋ ਤੁਸੀਂ ਚੰਡੀਗੜ੍ਹ 에어ਪੋਰਟ ਤੇ ਆਏ ਹੋ ਤੁਹਾਨੂੰ ਕਦੇ ਵੀ ਤੁਸੀਂ ਜਿੰਨੀ ਵਾਰੀ ਪਿਕਅਪ ਕਰਨ ਆਏ ਹੋ ਜਾਂ ਪੰਜਾਬ ਆਉਂਦੇ ਹੋ ਤੁਸੀਂ ਤੁਹਾਨੂੰ ਕਦੇ ਪੰਜਾਬ ਵਿੱਚ ਗਾਲ ਕੱਢਦਾ ਕੋਈ ਥੱਪੜ ਮਾਰਦਾ ਤੁਹਾਨੂੰ ਕਦੇ ਕੋਈ ਨਹੀਂ ਭਾਜੀ ਤੇ ਸਾਡੇ ਬਾਦ ਨਹੀਂ ਨਾ ਨਹੀਂ ਹੁੰਨਾ ਕੀ ਸਾਡੇ ਆਪਣੇ ਜਿਹੜੇ ਡਰਾਈਵਰ ਮਾਛਲ ਜਾਂਦੇ ਆ ਜਾਂ ਕੋਈ ਟੂਰਿਸਟ ਪੰਜਾਬ ਦਾ ਘੁੰਮਣ ਜਾਂਦਾ ਹੈ ਸਾਡੇ ਬੰਦੇ ਨੂੰ ਉੱਥੇ ਕੁੱਟ ਮਾਰ ਕੇ ਤੇ ਕਰੀ ਜਾਂਦੀ ਹੈ ਇਹ ਤਾਂ ਬਾਈ ਉਹਨਕੇ ਗਲਤ ਗਲਤ ਹੀ ਹੈ ਉਹਨ ਦਾ ਜੈਸਾ ਕਰਨਾ ਚਾਹੀਏ ਐਕਚੁਅਲੀ ਬਰੇਜ਼ੀਨਾ ਹਫਤਿਆਂ ਟਾਈਮ ਦੇ ਰਹੇ ਆ ਤੁਸੀਂ ਆਪਣਾ ਜਦ ਵੀ ਆਓ ਪਿਕਅਪ ਕਰੋ ਵਧੀਆ ਗੱਲ ਹੈ ਕੰਮ ਕਰੋ ਅਸੀਂ ਵੀ ਕੰਮ ਕਰਨਾ ਤੁਸੀਂ ਵੀ ਕੰਮ ਕਰਨਾ ਪਰ ਬਾਈ ਬੇਨਤੀ ਹੱਥ ਬੰਨ੍ਹ ਕੇ ਆਪਣੇ ਹੋਰ ਥੋੜੇ ਉੱਥੇ ਹੀ ਮਾਚਲੇੜੇ ਲੋਕਲ ਡਰਾਈਵਰ ਆ ਉਹਨਾਂ ਨੂੰ ਸੁਨੇਹਾ ਲਾ ਦਿਓ ਕਿ ਸਾਨੂੰ ਕੰਮ 'ਚ ਬੜੀ ਦਿੱਕਤ ਆਊਗੀ ਤੁਸੀਂ ਕਿਸੇ ਨੂੰ ਪਿਕਅਪ ਨਹੀਂ ਕਰਦਿਨਾ ਉਰੇ ਚੰਡੀਗੜ੍ਹ 에어ਪੋਰਟ ਤੋਂ ਛਾਹਚ ਵੀ ਨੰਬਰ ਗੱਡੀ ਜਿੱਥੇ ਦੀ ਮਰਜੀ ਆ ਉਹਨੇ ਦੀ ਐ ਬਲਾਸਪੁਰ ਦੀ ਐ ਮੀਰਪੁਰ ਦੀ ਨਾ ਨਾਨਦੀ ਐ ਜਾਂ ਮੰਡੀ ਦੀ ਐ ਜਾਂ ਕੁਲੂ ਦੀ ਐ ਜਾਂ ਕਿਤੇ ਦੀ ਵੀ ਐ ਅਸੀਂ ਧਰਮਸ਼ਾਲਾ ਦੀ ਅਸੀਂ ਗੱਡੀ ਪਿਕਅਪ ਨਹੀਂ ਕਰਨ ਦਿੰਦਾਵਾਂਗੇ ਬਾਕੀ ਮੈਸੇਜ ਫਾਰਵਰਡ ਕਰ ਦੋ ਉਹਨੂੰ ਕਦੇ ਵੀ ਦਿੱਕਤ ਆਈ ਦੱਸ ਦੋ ਤਾਂ ਸਾਡੇ ਬੰਦੇ ਨਾਲ ਕਿਉਂ ਦੋ ਤਾਂ ਕੋਈ ਦਿੱਕਤ ਨਹੀਂ ਆਈ ਤਾਂ ਵੀਰੇ ਹੱਥ ਬਨ ਕੇ ਬੇਨਤੀ ਹੈ ਤੁਹਾਡੇ ਸਾਰੇ ਮੱਚਲੇ ਡਰਾਈਵਰਾਂ ਨੂੰ ਕਿ ਵੀਰੇ ਜਿਹੜੇ ਸਾਡੇ ਉੱਤੇ ਲੋਕਲ ਬੰਦੇ ਆ ਤਾਂ ਉਹਨੂੰ ਤੰਗ ਨਾ ਕਰੋ ਜਿਹੜੇ ਪੰਜਾਬ ਦੇ ਡਰਾਈਵਰ ਜਾ ਰਹੇ ਨੇ ਠੀਕ ਆ ਬਾਈ ਬਸ ਆ ਫਾਰਵਰਡ ਕਰ ਦੋ ਵੀਰੇ ਗਰੁੱਪਾਂ 'ਚ